ਇਹਦੇ ਬਾਰੇ ਦੱਸੋ ਜੀ ਕੀ ਡਿਟੇਲ ਹੈ ਜੀ।
ਇਹਦਾ ਜੀ ਲੋਨ ਕਲੀਅਰ ਆ, ਹਰਿਆਣਾ ਨੰਬਰ ਆ।
ਅੱਛਾ, ਲੋਨ ਤੇ ਸੀ, ਹੁਣ ਕਲੀਅਰ ਆ ਲੋਨ?
ਕਲੀਅਰ ਲੋਨ, ਪਹਿਲਾਂ ਮਤਲਬ ਬੈਂਕ ਦਾ ਲੋਨ ਹੋਊਗਾ, ਕਲੀਅਰ ਟਰੈਕਟਰ।
ਜੀ, ਹੁਣ ਕਲੀਅਰ ਆ ਜੀ।
ਹਾਂ, ਕੋਈ ਲੋਨ ਨਹੀਂ। ਇਹ ਹੈਗਾ ਦਸ ਮਾਡਲ ਆ, ਦੋ ਲੱਖ ਪਝੱਤਰ ਹਜ਼ਾਰ ਦਾ ਦੇ ਦਿਆਂਗੇ, ਜਾਣੀ ਦਸ ਹਜ਼ਾਰ ਹੋਰ ਮਾਨ ਕਰ ਦਿਆਂਗੇ, ਯਾਨੀ ਦੋ ਪੈਂਹਠ ਦਾ ਦੇ ਦਿਆਂਗੇ, ਦੋ ਪੈਂਹਠ ਦਾ ਮਿਲ ਜੂ।
ਦਸ ਮਾਡਲ ਆ, ਦੋ ਲੱਖ ਦੋ ਪੈਂਹਠ ਦਾ ਮਿਲ ਜੂ। ਦੋ ਲੱਖ ਪੈਂਹਠ ਹਜ਼ਾਰ ਰੁਪਏ ਦਾ ਤੁਹਾਨੂੰ ਇਹ ਟਰੈਕਟਰ ਮਿਲ ਜੂ, ਸਵਰਾਜ ਸੱਤ ਸੌ ਚੁਤਾਲੀ,
ਨਾਟ ਗਿਆਰਾਂ ਟਰੈਕਟਰ ਜੀ, ਦੋ ਹਜ਼ਾਰ ਇੱਕ ਮਾਡਲ।
ਦੋ ਹਜ਼ਾਰ ਇੱਕ ਮਾਡਲ ਦਾ ਜੀ।
ਇਧਰੋਂ ਪਾਸੇ ਹੋ ਜਾ ਮਾੜਾ ਜਿਹਾ ਹੁਣ।
ਦੋ ਹਜ਼ਾਰ ਇੱਕ ਮਾਡਲ ਆ ਜੀ ਆਹ ਟਰੈਕਟਰ, ਦੇਖ ਲਓ ਤੁਸੀਂ। ਤੇ ਇਹਦੀ ਕੀ ਡਿਟੇਲ ਆ ਜੀ?
ਦੋ ਹਜ਼ਾਰ ਇਹ ਜੀ ਦੋ ਹਜ਼ਾਰ ਇੱਕ ਮਾਡਲ ਆ, ਸਾਰਾ ਕੰਮ ਹੋਇਆ ਵਾ, ਟਾਇਰ ਸੱਤਰ ਪੈਸੇ ਆ, ਪਾਵਰ ਸਟੀਅਰਿੰਗ ਆ, ਬਹੁਤ ਵਧੀਆ ਟਰੈਕਟਰ ਆ, ਯਾਨੀ ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਲੋਕਲ ਨੰਬਰ ਆ ਪੰਜਾਬ ਦਾ।
ਸੱਤਰ ਪੈਸੇ ਟਾਇਰ ਆ, ਪਾਵਰ ਸਟੀਅਰਿੰਗ ਆ ਜੀ, ਲੋਕਲ ਨੰਬਰ ਆ।
ਦੋ ਹਜ਼ਾਰ ਇੱਕੀ ਮਾਡਲ ਆ ਜੀ ਇਹ।
ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਹੈ ਜੀ, ਜਮਾਂ ਨਵੀਂ ਕੰਡੀਸ਼ਨ ਦਾ ਬਾਈ।
ਹਾਂ,
ਟਰੈਕਟਰ ਨੇੜੇ ਹੋ ਕੇ ਦਿਖਾ ਦੀ। ਤੇ ਜਿਵੇਂ ਹੁਣ ਆਹ ਡੈਕ ਲੱਗਿਆ ਹੋਇਆ, ਇਹ ਨਾਲ ਹੀ ਦਊਂਗੇ ਐਂ ਜਿਵੇਂ ਖੜਾ ਐਂ ਮਿਲ ਜੂਗਾ, ਉਹ ਲਾਉਣਾ ਨਹੀਂ ਹੈਗਾ ਜੀ।
ਸਾਰਾ ਸਮਾਨ ਜੀ ਆਈ ਆਇਆ ਆਈ ਦੇ ਦਿਆਂਗੇ ਆਪਾਂ ਬਿਲਕੁਲ। ਨਗਦ ਕੈਸ਼ ਆ ਜੀ ਇਹ, ਕੋਈ ਲੋਨ ਛੋੜ ਨਹੀਂ।
ਅੱਛਾ, ਨਗਦ ਕੈਸ਼ ਆ,
ਸਾਰਾ ਟਰੈਕਟਰ ਰੀਜਨਲ ਹੋਊਗਾ, ਕਿਤੇ ਰੰਗ ਪੇਂਟ ਨਾ ਹੋਊਗਾ।
ਠੀਕ ਆ।
ਸਾਢੇ ਕੁ ਸੱਤ ਸੌ ਘੰਟਾ ਅੱਠ ਸੌ ਚੱਲਿਆ ਜੀ ਇਹ।
ਸਾਢੇ ਸੱਤ ਸੌ ਅੱਠ ਸੌ ਘੰਟਾ ਚੱਲਿਆ ਹੋਇਆ ਜੀ।
ਹਾਂ, ਜਾਣੀ ਪੂਰਾ ਵਧੀਆ ਤਸੱਲੀ ਕਰਕੇ ਲੈ ਜਾਣ, ਟਰੈਕਟਰ ਦੇ ਵਿੱਚ ਭੋਰਾ ਕਮੀ ਹੈ ਨਹੀਂ ਕਿਸੇ ਪਾਸੇ।
ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਪਿੰਡ ਰਾਊਕੇ ਕਲਾਂ ਦੇ ਵਿੱਚ ਆ ਜੀ ਤੇ ਬਾਈ ਹੋਰਾਂ ਦੇ ਕੋਲੇ ਪਹੁੰਚੇ ਆ। ਪਹਿਲਾਂ ਆਪਾਂ ਕਾਫੀ ਵੀਡੀਓ ਕੀਤੀਆਂ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ। ਇਹਨਾਂ ਦੇ ਕੋਲੇ ਘਰੇ ਟਰੈਕਟਰ ਹੁੰਦੇ ਆ ਬਾਈ, ਤੁਸੀਂ ਦੇਖ ਸਕਦੇ ਹੋ ਇਧਰਲੇ ਪਾਸੇ ਸਾਰੇ ਟਰੈਕਟਰ ਖੜੇ ਆ, ਤਕਰੀਬਨ ਘਰੇ ਹੀ ਹੁੰਦੇ ਆ ਇਹਨਾਂ ਦੇ ਕੋਲੇ। ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ ਜੀ?
ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਕਿਹੜੇ ਤੋਂ ਸ਼ੁਰੂ ਕਰੀਏ? ਇਹ ਤੋਂ ਸ਼ੁਰੂ ਕਰ ਲਈ ਸੋਨਾਲੀਕਾ ਤੋਂ।
ਸੋਨਾਲੀਕਾ ਤੋਂ ਕਰ ਦਿਓ ਜੀ।
ਆਹ ਸੋਨਾਲੀਕਾ ਟਰੈਕਟਰ ਖੜਾ ਜੀ, D I ਸੱਤ ਸੌ ਪੰਜਾਹ ਤੀਹ ਆਰ ਐਕਸ। ਇਹਦਾ ਕੀ ਡਿਟੇਲ ਕੀ ਹੈ ਸਾਰੀ, ਮੈਨੂੰ ਇਹ ਦੱਸੋ।
ਵੀਹ ਮਾਡਲ ਆ ਜੀ।
ਦੋ ਹਜ਼ਾਰ ਵੀਹ ਮਾਡਲ ਆ,
ਹਾਂਜੀ, ਟਰੈਕਟਰ ਜੈਨੂਅਨ ਆ, ਅੱਧੇ ਕੁ ਟਾਇਰ ਆ ਜੀ।
ਅੱਧੇ ਟਾਇਰ ਹੈਗੇ ਆ
ਹਾਂਜੀ, ਪੰਜਾਬ ਨੰਬਰ ਆ।
ਜੀ,
ਇਹ ਹੈਗਾ ਜੀ ਵੀਹ ਮਾਡਲ।
ਵੀਹ ਮਾਡਲ ਆ।
ਹਾਂਜੀ, ਇਹਦਾ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ ਜੀ।
ਤੇ ਕੀ ਰੇਟ ਆ ਜੀ ਇਹਦਾ? ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ ਜੀ ਇਹਦਾ। ਟਰੈਕਟਰ ਤੁਸੀਂ ਦੇਖ ਲਓ, ਟਰੈਕਟਰ ਬਹੁਤ ਸਾਫ਼ ਪਿਆ ਜੀ, ਜੈਨੂਅਨ ਟਰੈਕਟਰ ਆ ਨਾ ਜੀ।
ਜੈਨੂਅਨ ਟਰੈਕਟਰ ਆ ਜੀ।
ਫਿਰ ਇਧਰਲੇ ਪਾਸੇ ਜੌਂਡੀਅਰ ਖੜਾ ਤਰਵੰਜਾ ਤਰਵੰਜਾ ਦਸ,
ਇਹ ਇੱਕੀ ਮਾਡਲ ਆ ਗਿਆ ਜੀ, ਤਰਵੰਜਾ ਦਸ,
ਦੋ ਹਜ਼ਾਰ ਇੱਕੀ ਮਾਡਲ ਆ ਜੀ।
ਤਰਵੰਜਾ ਦਸ ਆ ਗਿਆ ਜੀ, ਇੱਕੀ ਮਾਡਲ, ਪ੍ਰੋ ਗੇਅਰ।
ਜੀ ਪ੍ਰੋ ਗੇਅਰ, ਠੀਕ ਆ।
ਹਾਂਜੀ
ਲਓ ਜੀ, ਗੇਅਰ ਪ੍ਰੋ ਆ ਇਹ। ਤੇ ਇਹ ਟਰੈਕਟਰ ਦੇਖੋ ਬਾਈ, ਟਰੈਕਟਰ ਦੀ ਹਾਲਤ ਬਹੁਤ ਚੰਗੀ ਪਈ ਆ, ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਜੀ।
ਹਾਂਜੀ, ਨਾਲ ਦੇ ਟਾਇਰ ਆ ਜੀ।
ਅੱਛਾ, ਟਾਇਰ ਵੀ ਨਾਲ ਦੇ ਤੇ ਟਾਇਰ ਵੀ ਨਾਲ ਦੇ ਆ ਬਾਈ, ਚੈੱਕ ਕਰ ਲਓ। ਇਹਦੀ ਡਿਮਾਂਡ ਕੀ ਹੈ ਜੀ?
ਇਹਦੀ ਡਿਮਾਂਡ ਹੈਗੀ ਹੈ ਜੀ ਸੱਤ ਲੱਖ ਪਝੱਤਰ ਹਜ਼ਾਰ ਰੁਪਈਆ।
ਸੱਤ ਲੱਖ ਪਝੱਤਰ ਹਜ਼ਾਰ ਰੁਪਏ ਇਹਦੀ ਡਿਮਾਂਡ ਆ। ਇੱਕ ਗੱਲ ਮਾੜੀ ਜੀ ਕਲੀਅਰ ਕਰ ਦਿਓ ਜੀ ਵੀ ਕਾਗਜ਼ ਪੱਤਰਾਂ ਦਾ ਓਕੇ ਮਿਲੂਗਾ ਹਰੇ ਟਰੈਕਟਰ?
ਛੱਡ ਦੇ, ਬਿਲਕੁਲ ਓਕੇ, ਜਮਾ ਓਕੇ, ਜਮਾ ਓਕੇ ਕਾਗਜ਼।
ਜਮਾ ਸਾਰੇ ਕਾਗਜ਼ ਪੱਤਰ ਓਕੇ। ਤੇ engine gear?
Engine gear okay ਆ ਜੀ, ਜਮਾ ਬਿਲਕੁਲ ਓਕੇ ਆ।
ਇੰਜਨ ਗੇਅਰ ਵੀ ਓਕੇ, ਠੀਕ ਆ, ਇੰਜਨ ਗੇਅਰ ਵੀ ਓਕੇ। ਹੁਣ ਜਿਹੜੇ ਤੁਸੀਂ ਇਹ ਰੇਟ ਬੋਲਿਆ, ਮਾੜਾ ਮੋਟਾ ਮਾਨਤਾਨ ਹੋ ਜੂ ਅਗਲੇ ਦਾ?
ਸੱਤ ਲੱਖ ਚਾਲੀ ਹਜ਼ਾਰ ਦਾ ਹੋ ਜਾਊਗਾ ਜੀ ਉਹ।
ਸੱਤ ਲੱਖ ਚਾਲੀ ਹਜ਼ਾਰ ਦਾ ਮਿਲ, ਸੱਤ ਲੱਖ ਚਾਲੀ ਹਜ਼ਾਰ ਰੁਪਏ ਦਾ ਤੁਹਾਨੂੰ ਲਾਸਟ ਟਰੈਕਟਰ ਮਿਲ ਜੂਗਾ।
ਹਾਂਜੀ,
ਫਿਰ ਸਵਰਾਜ ਸੱਤ ਸੌ ਚੁਤਾਲੀ ਖੜਾ ਜੀ ਇੱਧਰਲੇ ਪਾਸੇ, ਇਹਦੇ ਬਾਰੇ ਦੱਸੋ ਜੀ ਕੀ ਡਿਟੇਲ ਹੈ ਜੀ।
ਇਹਦਾ ਜੀ ਲੋਨ ਕਲੀਅਰ ਆ, ਹਰਿਆਣਾ ਨੰਬਰ ਆ।
ਅੱਛਾ, ਲੋਨ ਤੇ ਸੀ, ਹੁਣ ਕਲੀਅਰ ਆ ਲੋਨ
ਕਲੀਅਰ ਲੋਨ, ਪਹਿਲਾਂ ਮਤਲਬ ਬੈਂਕ ਦਾ ਲੋਨ ਹੋਊਗਾ, ਕਲੀਅਰ ਟਰੈਕਟਰ।
ਜੀ? ਹੁਣ ਕਲੀਅਰ ਆ ਜੀ।
ਹਾਂ, ਕੋਈ ਲੋਨ ਨਹੀਂ।
ਇਹ ਹੈਗਾ ਦਸ ਮਾਡਲ ਆ, ਦੋ ਲੱਖ ਪਝੱਤਰ ਹਜ਼ਾਰ ਦਾ ਦੇ ਦਿਆਂਗੇ, ਜਾਣੇ ਦਸ ਹਜ਼ਾਰ ਹੋਰ ਮਾਨ ਕਰ ਦਿਆਂਗੇ, ਜਾਣੇ ਦੋ ਪੈਂਹਠ ਦਾ ਦੇ ਦਿਆਂਗੇ, ਦੋ ਪੈਂਹਠ ਦਾ ਮਿਲ ਜੂ।
ਦਸ ਮਾਡਲ ਆ, ਦੋ ਲੱਖ ਦੋ ਪੈਂਹਠ ਦਾ ਮਿਲ ਜੂ। ਦੋ ਲੱਖ ਪੈਂਹਠ ਹਜ਼ਾਰ ਰੁਪਏ ਦਾ ਤੁਹਾਨੂੰ ਇਹ ਟਰੈਕਟਰ ਮਿਲ ਜੂ, ਸਵਰਾਜ ਸੱਤ ਸੌ ਚੁਤਾਲੀ ਟਰੈਕਟਰ। ਤੁਸੀਂ ਦੇਖ ਲਓ ਬਾਈ, ਕੰਡੀਸ਼ਨ ਇਹਦੀ ਵੀ ਓਕੇ ਪਈ ਆ। ਸਾਰੇ ਟਰੈਕਟਰ ਜਿੰਨੇ ਵੀ ਖੜੇ ਇਹਨਾਂ ਦੇ ਕੋਲੇ ਕੰਡੀਸ਼ਨ ਵਾਲੇ ਪਾਸੇ ਓਕੇ ਮਿਲਣਗੇ ਨਾ ਜੀ।
ਆ ਆ ਗਿਆ ਬਾਈ ਜੀ ਅਰਜਨ, ਦੋ ਹਜ਼ਾਰ ਬਾਈ ਮਾਡਲ ਆ, ਪੰਜਾਬ ਨੰਬਰ, ਕਲੀਅਰ ਟਰੈਕਟਰ ਬਿਲਕੁਲ, ਟਾਇਰ ਟੂ ਨਾਲ ਦੇ ਜੈਨੂਅਨ, ਕਿਤੇ ਰੰਗ ਨਹੀਂ ਲੱਗਿਆ ਹੋਊਗਾ।
ਅਰਜਨ ਜੀ, ਅਲਟਰਾ ਜੀ, ਜੀ ਜੀ ਜੀ
ਇਹਦੀ ਡਿਮਾਂਡ ਭਲਾ ਛੇ ਪੈਂਤੀ ਕਰਾ ਲਓ, ਜਾਣੀ ਪੂਰੇ ਛੇ ਲੱਖ ਦਾ ਛੱਡ ਦਿਆਂ, ਪੂਰੇ ਛੇ ਦਾ ਮਿਲ ਜੂ।
ਜੀ, ਪੂਰੇ ਛੇ ਲੱਖ ਦਾ ਮਿਲ ਜੂ। ਪੂਰੇ ਛੇ ਲੱਖ ਰੁਪਏ ਦਾ ਲਾਸਟ ਟਰੈਕਟਰ ਮਿਲ ਜੂ। ਛੇ ਪੈਂਤੀ ਡਿਮਾਂਡ ਕਰਦੇ ਆ ਜੀ।
ਬਾਈ ਮਾਡਲ, ਸੈਂਟਰ ਗੇਅਰ, ਨਾਲ ਦੇ ਟਾਇਰ ਨੱਬੇ ਪੈਸੇ, ਨੌ ਸੌ ਘੰਟਾ ਚੱਲਿਆ,
ਨੌ ਸੌ ਘੰਟਾ ਚੱਲਿਆ, ਨਾਲ ਦੇ ਟਾਇਰ ਆ।
ਨੌ ਸੌ ਘੰਟਾ।
ਆ ਕੰਡੀਸ਼ਨ ਦਿਖਾ ਦੀ ਬਾਈ ਟਰੈਕਟਰ ਦੀ, ਨਾਲ ਦੇ ਟਾਇਰ ਆ, ਨੱਬੇ ਪੈਸੇ। ਕਿੰਨੇ ਬਾਈ ਮਾਡਲ ਹੈ ਜੀ?
ਇਹ ਬਾਈ ਮਾਡਲ।
ਦੋ ਹਜ਼ਾਰ ਬਾਈ ਮਾਡਲ ਟਰੈਕਟਰ ਆ ਬਾਈ, ਤੇ ਦੇਖ ਲਓ, ਚੈੱਕ ਕਰ ਲਓ। ਫਿਰ ਅੱਗੇ ਉਨਾਹਠ ਗਿਆਰਾਂ ਖੜਾ ਜੀ,
ਨਾਟ ਗਿਆਰਾਂ ਟਰੈਕਟਰ ਜੀ, ਦੋ ਹਜ਼ਾਰ ਇੱਕ ਮਾਡਲ।
ਦੋ ਹਜ਼ਾਰ ਇੱਕ ਮਾਡਲ ਜੀ, ਦੋ ਹਜ਼ਾਰ ਇੱਕ ਮਾਡਲ ਆ ਜੀ।
ਇਧਰੋਂ ਪਾਸੇ ਹੋ ਜਾ ਮਾੜਾ ਜਿਹਾ ਹੁਣ।
ਆਹ ਟਰੈਕਟਰ ਦੇਖ ਲਓ ਤੁਸੀਂ।
ਹਾਂ, ਦੋ ਹਜ਼ਾਰ,
ਤੇ ਇਹਦੀ ਕੀ ਡਿਟੇਲ ਆ ਜੀ?
ਇਹ ਜੀ ਦੋ ਹਜ਼ਾਰ ਇੱਕ ਮਾਡਲ ਆ, ਸਾਰਾ ਕੰਮ ਹੋਇਆ ਵਾ, ਟਾਇਰ ਸੱਤਰ ਪੈਸੇ ਆ, ਪਾਵਰ ਸਟੀਅਰਿੰਗ ਆ, ਬਹੁਤ ਵਧੀਆ ਟਰੈਕਟਰ ਆ, ਯਾਨੀ ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਲੋਕਲ ਨੰਬਰ ਆ ਪੰਜਾਬ ਦਾ, ਪਹਿਲੀ ਪਾਰਟੀ ਦਾ ਟਰੈਕਟਰ ਆ, ਕਿਸੇ ਪਾਸੇ ਤੇ ਕਮੀ ਨਾ ਮਿਲੂਗੀ ਟਰੈਕਟਰ ਦੇ।
ਸੱਤਰ ਪੈਸੇ ਟਾਇਰ ਆ, ਪਾਵਰ ਸਟੀਅਰਿੰਗ ਆ ਜੀ, ਲੋਕਲ ਨੰਬਰ ਆ ਜੀ। ਓਕੇ,
ਇਹ ਟਰੈਕਟਰ ਦੇ ਦਿਆਂਗੇ ਜੀ ਆਪਾਂ ਦੋ ਲੱਖ ਸੱਠ ਹਜ਼ਾਰ ਦਾ।
ਦੋ ਲੱਖ ਸੱਠ ਹਜ਼ਾਰ ਦਾ ਟਰੈਕਟਰ ਮਿਲ ਜੂਗਾ ਬਾਈ, ਉਨਾਹਠ ਗਿਆਰਾਂ ਟਰੈਕਟਰ ਆ। ਕੰਡੀਸ਼ਨ ਸਾਰੇ ਟਰੈਕਟਰਾਂ ਦੀ ਦਿਖਾ ਦੀ ਬਾਈ ਨੇੜੇ ਹੋ ਕੇ, ਹਰੇਕ ਟਰੈਕਟਰ ਦੀ ਕੰਡੀਸ਼ਨ ਦਿਖਾ ਦਿਆ ਕਰ। ਤੇ ਟਾਇਰਾਂ ਟੂਰਾਂ ਵਾਲੇ ਪਾਸੇ ਵੀ ਸਾਰੇ ਓਕੇ ਹੀ ਮਿਲਣਗੇ ਨਾ ਤਕਰੀ।
ਬਾਜ ਬਲੋ ਕੋਈ ਨਾ ਮਿਲੂ ਜੀ ਇਹਦੀ।
ਅੱਛਾ, ਓਕੇ ਆ।
ਹਾਂ, ਬਹੁਤ ਵਧੀਆ ਟਰੈਕਟਰ ਹੈ ਜੀ। ਹਾਂਜੀ,
ਇੰਜਨ ਗੇਅਰ ਵਾਲੇ ਪਾਸੋਂ ਤਾਂ ਫਿਰ ਕਹਿ ਦਈਏ ਵੀ ਕਲੀਅਰ ਆ ਸਾਰੇ ਟਰੈਕਟਰ ਨਾ, ਜਮਾਂ ਟਰੈਕਟਰ ਓਕੇ ਹੀ ਮਿਲਣਗੇ
ਜਮਾਂ ਟਰੈਕਟਰ ਓਕੇ ਮਿਲੂਗਾ, ਜੇ ਜੇ ਕੋਈ ਵਾਲਾ ਹੋਇਆ ਦੱਸ ਦਿਆਂਗੇ, ਪਰ ਹੁੰਦਾ ਨਹੀਂ
ਜੀ। ਜਿਹੜੀ ਚੀਜ਼ ਹੋਊਗੀ ਉਹ ਦੱਸ ਕੇ ਦਵਾਂਗੇ ਵੀ ਆਹ ਇਹਦੇ ਵਿੱਚ ਨਾ ਹੈਗਾ ਜੀ।
ਬਿਲਕੁਲ।
ਫਿਰ ਆ ਛਪੰਜਾ ਵੀਹ ਆ ਗਿਆ ਜੀ, ਇਹਦੇ ਬਾਰੇ ਦੱਸਿਓ।
ਦੋ ਹਜ਼ਾਰ ਇੱਕੀ ਮਾਡਲ ਆ ਜੀ ਇਹ।
ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਹੈ ਜੀ, ਜਮਾਂ ਨਵੀਂ ਕੰਡੀਸ਼ਨ ਦਾ ਬਾਈ।
ਹਾਂ,
ਟਰੈਕਟਰ ਨੇੜੇ ਹੋ ਕੇ ਦਿਖਾ ਦੀ। ਤੇ ਜਿਵੇਂ ਹੁਣ ਆਹ ਡੈਕ ਲੱਗਿਆ ਹੋਇਆ, ਇਹ ਨਾਲ ਹੀ ਦਊਂਗੇ ਐਂ ਜਿਵੇਂ ਖੜਾ ਐਂ ਮਿਲ ਜੂਗਾ, ਉਹ ਲਾਉਣਾ ਨਹੀਂ ਹੈਗਾ ਜੀ।
ਸਾਰਾ ਸਮਾਨ ਜੀ ਆਈ ਆਇਆ ਆਈ ਦੇ ਦਿਆਂਗੇ ਆਪਾਂ ਬਿਲਕੁਲ। ਨਗਦ ਕੈਸ਼ ਆ ਜੀ ਇਹ, ਕੋਈ ਲੋਨ ਛੋੜ ਨਹੀਂ।
ਅੱਛਾ, ਨਗਦ ਕੈਸ਼ ਆ,
ਸਾਰਾ ਟਰੈਕਟਰ ਰੀਜਨਲ ਹੋਊਗਾ, ਕਿਤੇ ਰੰਗ ਪੇਂਟ ਨਾ ਹੋਊਗਾ।
ਠੀਕ ਆ।
ਸਾਢੇ ਕੁ ਸੱਤ ਸੌ ਘੰਟਾ ਅੱਠ ਸੌ ਚੱਲਿਆ ਜੀ ਇਹ।
ਸਾਢੇ ਸੱਤ ਸੌ ਅੱਠ ਸੌ ਘੰਟਾ ਚੱਲਿਆ ਹੋਇਆ ਜੀ।
ਹਾਂ, ਜਾਣੀ ਪੂਰਾ ਵਧੀਆ ਤਸੱਲੀ ਕਰਕੇ ਲੈ ਜਾਣ, ਟਰੈਕਟਰ ਦੇ ਵਿੱਚ ਭੋਰਾ ਕਮੀ ਹੈ ਨਹੀਂ ਕਿਸੇ ਪਾਸੇ
ਹੂੰ ਤੇ ਜੇ ਮੰਨ ਕੇ ਚੱਲੋ ਕੋਈ ਟਰੈਕਟਰ ਖਰੀਦਣਾ ਤੁਹਾਡੇ ਕੋਲ, ਬਾਹ ਬੂਗੇ ਤਸੱਲੀ ਕਰਕੇ ਜਿਵੇਂ ਮਰਜ਼ੀ ਲੈ ਜੇ ਨਾ, ਕੋਈ ਦਿੱਕਤ ਨਹੀਂ ਜੀ।
ਬਿਲਕੁਲ, ਬੈਨ ਕੋਈ ਦਿੱਕਤ ਨਹੀਂ।
ਤੇ ਇਹਦਾ ਇਹਦੀ ਕੀ ਡਿਮਾਂਡ ਹੈ ਜੀ?
ਇਹਦਾ ਜੀ ਮੰਗਦੇ ਹਾਂ ਅਸੀਂ ਨੌ ਲੱਖ ਪਚਾਨਵੇਂ ਹਜ਼ਾਰ, ਦੇ ਦਿਆਂਗੇ ਟਰੈਕਟਰ ਸਾਢੇ ਨੌ ਲੱਖ ਦਾ,
ਨੌ ਲੱਖ ਪਚਾਨਵੇਂ, ਸਾਢੇ ਨੌ ਲੱਖ ਦਾ ਲਾਸਟ ਮਿਲ ਜੂਗਾ।
ਲਾਸਟ ਮਿਲ ਜੂ।
ਸਾਢੇ ਨੌ ਲੱਖ ਰੁਪਏ ਦਾ ਤੁਹਾਨੂੰ ਇਹ ਟਰੈਕਟਰ ਮਿਲ ਜੂਗਾ ਜੀ। ਇਹ ਇੱਕੀ ਮਾਡਲ ਹੈ ਨਾ ਜੀ, ਇੱਕੀ ਮਾਡਲ, ਛਪੰਜਾ ਵੀਹ, ਕੰਡੀਸ਼ਨ ਚੈੱਕ ਕਰ ਲਓ ਜੀ।
ਛਪੰਜਾ ਵੀਹ, ਇੱਕੀ ਮਾਡਲ। ਹਾਂਜੀ,
ਫਿਰ ਇੱਧਰ ਫੇਰ ਜੌਂਡੀਅਰ ਖੜਾ ਦੋ ਹਜ਼ਾਰ ਤੇਈ ਮਾਡਲ,
ਦੋ ਹਜ਼ਾਰ ਤੇਈ ਮਾਡਲ, ਬਵੰਜਾ ਦਸ।
ਬਵੰਜਾ ਦਸ, ਠੀਕ ਹੈ ਜੀ।
ਹਾਂਜੀ, ਕਾਪੀ ਇਹਦੀ ਚੌਵੀ ਦੀ ਆ, ਮਾਰ ਕੇ ਤੇਈ ਦੀ ਆ ਸਾਰੀ।
ਹੂੰ ਮਾਰ ਕੇ ਤੇਈ ਦੀ ਆ ਜੀ।
ਇਹਦਾ ਮੰਗਦੇ ਆਪਾਂ ਸੱਤ ਲੱਖ ਪਚਾਸੀ ਹਜ਼ਾਰ ਰੁਪਈਆ,
ਸੱਤ ਲੱਖ ਪਚਾਸੀ ਹਜ਼ਾਰ ਰੁਪਏ ਦੀ ਇਸ ਟਰੈਕਟਰ ਦੀ ਡਿਮਾਂਡ ਹੈ ਜੀ।
ਦੇਣ ਵਾਲਾ ਰੇਟ ਦੇ ਦਿਆਂਗੇ ਸੱਤ ਲੱਖ ਸੱਠ ਹਜ਼ਾਰ ਦਾ।
ਸੱਤ ਲੱਖ ਸੱਠ ਹਜ਼ਾਰ।
ਸਾਢੇ ਚਾਰ ਸੌ ਘੰਟਾ ਚੱਲਿਆ, ਬਿਲਕੁਲ ਓਰੀਜਨਲ ਟਰੈਕਟਰ ਜੀ।
ਸਾਢੇ ਚਾਰ ਸੌ ਘੰਟਾ ਚੱਲਿਆ, ਸਾਢੇ ਚਾਰ ਸੌ ਘੰਟਾ ਚੱਲਿਆ, ਓਰੀਜਨਲ ਟਰੈਕਟਰ ਆ ਬਾਈ ਸਾਰਾ।
ਹਾਂਜੀ
ਸੋ ਕੰਡੀਸ਼ਨ ਤੁਹਾਨੂੰ ਟਰੈਕਟਰ ਦੀ ਹਰੇਕ ਦੀ ਦੱਸਦੀ ਹੋਊਗੀ ਨਾ, ਕੈਮਰੇ ਦੇ ਵਿੱਚ ਪਤਾ ਲੱਗਦਾ ਹੋਊ, ਜਮਾਂ ਨਵੇਂ ਟਰੈਕਟਰ ਆ।
ਹਾਂ, ਜਦੋਂ ਪੇਂਟ ਹੀ ਨਹੀਂ ਕਿਤੋਂ ਕੋਈ ਇਹਨੂੰ ਹੋਇਆ ਨਹੀਂ, ਜੇ ਹੋਇਆ ਹੋਊਗਾ ਜੀ ਦੱਸਾਂਗੇ।
ਤਕਰੀਬਨ ਤੁਹਾਡੇ ਕੋਲ ਉੱਚੇ ਮਾਡਲ ਹੀ ਹੁੰਦੇ ਸਾਰੇ ਨਾ ਜੀ, ਜੈਨੂਅਨ ਟਰੈਕਟਰ ਹੀ ਹੁੰਦੇ।
ਉੱਚੇ ਮਾਡਲ ਜੈਨੂਅਨ ਟਰੈਕਟਰ ਹੋਊ।
ਲਓ ਜੀ, ਇਹ ਵੀ ਟਰੈਕਟਰ ਜਮਾਂ ਜੈਨੂਅਨ ਹੈ ਜੀ।
ਚਲੋ ਜੀ, ਇੱਧਰ ਆ ਗਈ ਫਾਰਮ ਟਰੈਕ ਹੁਣ।
ਹੈ ਜੀ, ਆਹ ਅੱਗੇ ਫਾਰਮ ਟਰੈਕ ਸੱਠ ਖੜਾ ਜੀ। ਸਾਰੇ ਇਹ ਹੁੰਦੇ ਪੰਜਾਬ ਨੰਬਰ ਹੀ, ਬਾਹਰਲਾ ਨੰਬਰ ਤਾਂ ਨਹੀਂ ਕੋਈ
ਪੰਜਾਬ ਨੰਬਰ, ਉਹ ਹਰਿਆਣਾ ਸੀ ਇੱਕ ਦਸਤਾ ਵਿੱਚ ਕੱਟਿਆ ਹੋਇਆ ਸਾਡਾ।
ਜੀ? ਕੋਈ ਕੋਈ ਹੁੰਦਾ ਮੰਨ ਕੇ ਚਲੋ, ਤਕਰੀਬਨ ਲਗਭਗ ਪੰਜਾਬ ਨੰਬਰ ਹੀ ਸਾਰੇ।
ਕੋਈ ਕੋਈ ਨੀਵਾਂ ਮਾਡਲ ਹੁੰਦਾ ਪੰਜਾਬ ਨੰਬਰ, ਉੱਚਾ ਮਾਡਲ ਕੋਈ ਨਹੀਂ ਹਰਿਆਣਾ ਹੋਊਗਾ।
ਇਹ ਫਾਰਮ ਟਰੈਕ ਸੱਠ, ਇਹਦਾ ਕੀ ਕੀ ਡਿਮਾਂਡ ਹੈ ਜੀ?
ਇਹ ਅਠਾਰਾਂ ਮਾਡਲ ਆ ਜੀ, ਕਲੀਅਰ ਟਰੈਕਟਰ, ਪੰਜਾਬ ਨੰਬਰ ਦਾ ਟਰੈਕਟਰ ਆ, ਬਹੁਤ ਵਧੀਆ।
ਜੀ ਠੀਕ ਆ ਜੀ।
ਟਾਇਰ ਤੁਹਾਡੇ ਸਾਹਮਣੇ ਅੱਸੀ ਪੈਸੇ,
ਅੱਸੀ ਪੈਸੇ ਟਾਇਰ ਪਏ ਆ ਜੀ।
ਬਹੁਤ ਵਧੀਆ ਟਰੈਕਟਰ ਆ ਜੀ।
ਜੀ
ਤੇ ਇਹ ਟਰੈਕਟਰ ਆਪਾਂ ਮੰਗਦੇ ਇਹਦਾ ਸਵਾ ਪੰਜ ਆ, ਦੇ ਦਿਆਂਗੇ ਚਾਰ ਪਚਾਸੀ ਦਾ,
ਸਵਾ ਪੰਜ, ਚਾਰ ਲੱਖ ਪਚਾਸੀ ਹਜ਼ਾਰ ਦਾ ਟਰੈਕਟਰ ਮਿਲ।
ਫਾਈਨਲ ਦੇ ਦਿਆਂਗੇ।
ਲਓ ਜੀ, ਚਾਰ ਲੱਖ ਪਚਾਸੀ ਹਜ਼ਾਰ ਰੁਪਈਏ ਦਾ ਟਰੈਕਟਰ ਤੁਹਾਨੂੰ ਮਿਲ ਜੂਗਾ ਇਹ। ਤੇ ਇਹ ਟਰੈਕਟਰ ਦਾ ਲਾਸਟ ਪ੍ਰਾਈਸ ਇਹਨਾਂ ਨੇ ਦੱਸਤਾ ਫਾਰਮ ਟਰੈਕ ਸੱਠ। ਫਿਰ ਅੱਗੇ ਅੱਠ ਸੌ ਪਚਵੰਜਾ ਖੜਾ ਜੀ ਸਵਰਾਜ,
ਅੱਠ ਸੌ ਪਚਵੰਜਾ ਚੌਵੀ ਮਾਡਲ ਖੜਾ ਜੀ, ਕਾਗਜ਼ ਪੱਤਰ ਬਿਲਕੁਲ ਓਕੇ,
ਇਹਦਾ ਨਵਾਂ ਹੀ ਹੈ ਜਮਾਂ ਹਨਾ ਜੀ।
ਪੰਜਾਬ ਨੰਬਰ,
ਲਓ ਜੀ, ਜਿਹੜੇ ਬੰਦੇ ਬਾਈ ਨਵਾਂ ਟਰੈਕਟਰ ਲੈਣ ਦੀ ਸੋਚ ਰਹੇ ਆ, ਟਰੈਕਟਰ ਤੇ ਕੇਰਾਂ ਨਿਗਾਹ ਮਾਰ ਜਿਓ, ਕਿਉਂਕਿ ਬਾਈ ਜਮਾਂ ਹੀ ਨਵੇਂ ਵਰਗਾ। ਮੇਰੇ ਖਿਆਲ ਨਾਲ ਚੱਲਿਆ ਹੀ ਬਹੁਤ ਘੱਟ ਹੋਣਾ ਜੀ ਇਹ ਤਾਂ, ਸਿਰਫ ਹੀ ਸੱਤ ਸੌ ਘੰਟਾ ਚੱਲਿਆ ਬਾਈ ਬਸ।
ਸੱਤ ਸੌ ਘੰਟਾ ਚੱਲਿਆ ਜੀ ਮਸਾਂ, ਸਾਢੇ ਛੇ ਸੱਤ ਸੌ ਘੰਟਾ ਚੱਲਿਆ।
ਲਓ ਜੀ, ਇਹ ਇਹਦੀ ਡਿਮਾਂਡ ਕੀ ਹੈ ਜੀ?
ਇਹਦੀ ਡਿਮਾਂਡ ਜੀ ਮੰਗਣ ਨੂੰ ਸੱਤ ਪਚਾਸੀ ਮੰਗ ਲਾਂਗੇ, ਸੱਤ ਪਝੱਤਰ ਮੰਗ ਲਾਂਗੇ, ਸਾਢੇ ਸੱਤ ਦਾ ਫਾਈਨਲ ਛੱਡ ਦਿਆਂਗੇ ਬਸ।
ਸਾਢੇ ਸੱਤ ਲੱਖ ਰੁਪਈਆ ਲਿਆਓ ਤੇ ਟਰੈਕਟਰ ਲੈ ਜਾਓ ਬਾਈ, ਸਾਢੇ ਸੱਤ ਲੱਖ ਦਾ ਫਾਈਨਲ ਮਿਲ ਜੂ। ਨਵਾਂ ਟਰੈਕਟਰ ਆ, ਏਜੰਸੀ 'ਚ ਰੇਟ ਪਤਾ ਕਰ ਲਓ ਨਵੇਂ ਦਾ, ਤੇ ਆਹ ਟਰੈਕਟਰ ਲੈ ਜਾਓ, ਨਵਾਂ ਹੀ ਆ ਤਕਰੀਬਨ, ਕੋਈ ਫਰਕ ਨਹੀਂ ਹੈਗਾ, ਥੋੜ੍ਹਾ ਹੀ ਚੱਲਿਆ ਹੋਇਆ, ਟਾਇਰ ਟੂਰ ਸਾਰਾ ਨਾਲ ਦਾ, ਨਵੇਂ ਟਾਇਰ ਪਏ ਆ। ਫਿਰ ਆਹ ਨੋਵੋ ਖੜਾ ਜੀ ਫੋਰ ਬਾਈ ਫੋਰ
ਇਹ ਆ ਗਿਆ ਸੱਤ ਸੌ ਪਚਵੰਜਾ,
ਸੱਤ ਸੌ ਪਚਵੰਜਾ, ਠੀਕ ਆ
ਨਵਾਂ ਟਰੈਕਟਰ ਜੀ ਬਿਲਕੁਲ।
ਜੀ।
ਇਹਨੂੰ ਕਿਤੇ ਮੀਟਰ ਨੂੰ ਕਿਤੇ ਵੀ ਚਾਬੀ ਲੱਗੀ ਨਹੀਂ ਹੋਊਗੀ, ਕਿਤੇ ਵੀ ਮੀਟਰ ਨਹੀਂ ਬੈਕ ਹੋਊਗਾ ਇਹਦਾ, ਕਿਤੇ ਮਤਲਬ ਕਾਗਜ਼ ਪੱਤਰ 'ਚ ਨਹੀਂ ਹੋਊਗਾ।
ਜੀ ਠੀਕ ਆ,
ਰੰਗ ਵੰਗ ਵੱਲੋਂ ਵੀ ਓਕੇ ਹੋਊਗਾ, original
okay.
Top model tractor ਹੈ, ਬਾਈ ਮਾਡਲ, ਸੀ ਆਰ ਡੀ ਤੋਂ ਬਿਨਾਂ।
ਟੌਪ ਮਾਡਲ ਦਾ ਬਾਈ ਮਾਡਲ, ਸੀ ਆਰ ਡੀ ਤੋਂ ਬਿਨਾਂ, ਠੀਕ ਹੈ ਜੀ।
ਹਾਂ,
ਇਹਦੀ ਕੀ ਡਿਮਾਂਡ ਹੈ ਜੀ?
ਇਹਦਾ ਜੀ ਗਿਆਰਾਂ ਪੈਂਤੀ ਮੰਗਦੇ ਆ,
ਗਿਆਰਾਂ ਪੈਂਤੀ ਮੰਗਦੇ, ਠੀਕ ਹੈ ਜੀ।
ਗਿਆਰਾਂ ਲੱਖ ਦਾ ਛੱਡ ਦਿਆਂਗੇ।
ਗਿਆਰਾਂ ਲੱਖ ਦਾ ਲਾਸਟ ਛੱਡਿਆ ਜਾਊ। ਲਓ ਜੀ, ਤੁਹਾਨੂੰ ਲਾਸਟ ਪ੍ਰਾਈਸ ਵੀ ਦੱਸਤੇ, ਜਿਹੜੇ ਮੰਗਣ ਵਾਲੇ ਪ੍ਰਾਈਸ ਉਹ ਵੀ ਦੱਸਤੇ ਵੀ ਲਾਸਟ ਇਹ ਗਿਆਰਾਂ ਦਾ ਛੱਡਿਆ ਜਾਊਗਾ।
ਉਹ ਸਾਢੇ ਸੱਤ ਦਾ ਮਿਲ ਜੂ ਨਾ ਜੀ ਲਾਸਟ?
ਉਹ ਸਾਢੇ ਸੱਤ ਦਾ ਮਿਲ ਜੂਗਾ, ਚੌਵੀ ਮਾਡਲ।
ਜੀ। ਲਓ ਜੀ, ਤੇ ਸੰਪਰਕ ਨੰਬਰ ਦੱਸ ਦਿਓ। ਤੇ ਪਿੰਡ ਆਪਣਾ ਰਾਊਕੇ ਨਾ ਜੀ?
ਹਾਂਜੀ, ਰੌਕੇ ਕਲਾਂ, ਰੌਕੇ ਕਲਾਂ, ਜ਼ਿਲ੍ਹਾ ਮੋਗਾ।
ਰਾਊਕੇ ਕਲਾਂ, ਰਾਊਕੇ ਕਲਾਂ ਦੇ ਵਿੱਚ। ਤੇ ਆਉਣਾ ਸਭ ਤੋਂ ਵੱਡੀ ਗੱਲ ਆ ਵੀ ਘਰੇ ਹੀ ਹੁੰਦੇ ਆ ਟਰੈਕਟਰ ਨਾ ਜੀ?
ਹਾਂਜੀ,
ਘਰੇ ਹੀ ਇਹਨਾਂ ਦੇ ਘਰੇ ਹੀ ਹੁੰਦੇ ਆ ਟਰੈਕਟਰ ਸਾਰੇ, ਜਿਹੜਾ ਮਰਜ਼ੀ ਟਰੈਕਟਰ ਤੁਸੀਂ ਇਹਨਾਂ ਦੇ ਕੋਲੋਂ ਲੈ ਸਕਦੇ ਹੋ। ਤੇ ਹੋਰ ਵੀ ਹੁੰਦੇ ਆ, ਤੋਂ ਬਿਨਾਂ ਵੀ ਮਿਲ ਜਾਂਦਾ ਕੋਈ?
ਇਹ ਤੋਂ ਬਿਨਾਂ ਵੀ ਹੈਗੇ ਰੇਟ, ਹੁਣ ਇੱਥੇ ਲਿਆਂਦੇ ਨਹੀਂ ਜੀ।
ਜੀ ਠੀਕ ਆ, ਇਹ ਤੋਂ ਬਿਨਾਂ ਵੀ ਤੁਹਾਨੂੰ ਮਿਲ ਜੀ।
ਹਾਂ, ਇਹ ਤੋਂ ਬਿਨਾਂ ਵੀ ਮਿਲ ਜਾਂਦੇ ਆ ਰੇਟ, ਫੋਰ ਬਾਈ ਫੋਰ
ਟਰੈਕਟਰ ਤੁਹਾਨੂੰ ਸਾਰੇ ਹੀ ਮਿਲ ਜਾਣਗੇ, ਜਿਹੜਾ ਟਰੈਕਟਰ ਤੁਹਾਨੂੰ ਤੁਸੀਂ ਕਹੋਗੇ ਉਹ ਤੁਹਾਨੂੰ ਪ੍ਰੋਵਾਈਡ ਵੀ ਕਰਾ ਦੇਣਗੇ। ਜੇ ਤੁਹਾਨੂੰ ਮੰਨ ਕੇ ਚਲੋ ਇਹਨਾਂ ਤੋਂ ਇਲਾਵਾ ਕੋਈ ਹੋਰ ਟਰੈਕਟਰ ਚਾਹੀਦਾ ਜੀ, ਛੋਟੇ ਵੀ ਮਿਲ ਜਾਣਗੇ, ਛੋਟੇ ਟਰੈ ਛੋਟਾ ਟਰੈਕਟਰ।
ਮਿਲ ਜੂਗਾ ਜੀ, ਦਵਾ ਦਿਆਂਗੇ, ਛੋਟਾ ਵੀ ਮਿਲ ਜੂਗਾ। ਹੂੰ
ਸਾਰੀਆਂ ਡਿਮਾਂਡਾਂ ਤੁਹਾਡੀਆਂ ਪੂਰੀਆਂ ਹੋ ਜਾਣਗੀਆਂ। ਮਾੜਾ ਨੰਬਰ ਬੋਲਿਓ ਜੀ।
ਸਤਾਨਵੇਂ ਸੱਤ ਅਠਾਨਵੇਂ
ਜੀ
ਉਣਹੱਤਰ ਚਾਰ ਤੇਰਾਂ।
ਉਣਹੱਤਰ ਚਾਰ ਤੇਰਾਂ। ਲਓ ਜੀ, ਇਹ ਨੰਬਰ ਤੇ ਬਾਈ ਕਰ ਲਓ ਸੰਪਰਕ ਤੇ ਘਰੇ ਆ ਕੇ ਦੇਖ ਸਕਦੇ ਨਾ ਜੀ।
ਵੇਖ ਸਕਦੇ ਆ ਬਿਲਕੁਲ, ਕਾਗਜ਼ ਪੱਤਰ ਮੌਕੇ ਤੇ ਹਾਜ਼ਰ ਮਿਲਣਗੇ।
ਲਓ ਜੀ, ਲਓ ਜੀ, ਮੌਕੇ ਤੇ ਕਾਗਜ਼ ਪੱਤਰ ਹਾਜ਼ਰ ਮਿਲਣਗੇ। ਸ਼ੇਅਰ ਕਰ ਦਿਓ ਵੀਡੀਓ ਨੂੰ। ਧੰਨਵਾਦ।